ਫੈਕਟਸ ਇਹ ਹੀ ਹੈ ਕਪਲ ਕੌਸ਼ਲ ਜੀ ਨੇ ਆਪਣੀ ਸੁਮੇਤ ਪੁਰਸ ਪਾਰਟੀ ਇਨਫਰਮੇਸ਼ਨ ਦੇ ਆਧਾਰ ਤੇ ਜਿਹੜੇ ਹੈਗਾ ਲੋਕਲ ਏਰੀਏ ਚ ਰੈਡ ਕੀਤੀ ਸੀ ਜੋ ਕਿ ਤਾਸ਼ ਦੇ ਪਤੇ ਤੇ ਪੈਸੇ ਲਾ ਕੇ ਇਹ ਜੂਆ ਖੇਡੇ ਸੀ ਇਹਨਾਂ ਨੂੰ ਮੌਕੇ ਤੋਂ ਕਾਬੂ ਕੀਤਾ ਗਿਆ ਕਾਬੂ ਕਰਕੇ ਇਹਨਾਂ ਤੋਂ ਤਲਾਸ਼ੀ ਲਈ ਗਈ ਪ੍ਰੋਪਰਨਰੀ ਮੌਕੇ ਵੀਡੀਓਗ੍ਰਾਫੀ ਹੋ ਜਾਏਗੀ ਨਰਾਨੇ ਵੀਡੀਓਗ੍ਰਾਫੀ ਜਾਂ ਤਲਾਸ਼ੀ ਦਰਾਨੇ ਨਾਲ ਕੋਲ 523000 ਰੁਪਏ ਇਹਨੇ ਭਾਰਤੀ ਕਰੰਸੀ ਨੋਟ ਕੈਸ਼ ਬਰੰਦ ਹੋਇਆ ਹੈ। ਇਮਾਨ ਜੋ ਕਿ ਡੀਜੀਪੀ ਸਾਹਿਬ ਪੰਜਾਬ ਦੇ ਯੋਗ ਅਗਵਾਈ ਦੇ ਵਿੱਚ ਜੋ ਮਾਰੇ ਅਸਾਂ ਦੇ ਖਿਲਾਫ ਜੜੀ ਮਹਿੰਮ ਚਲਾਈ ਹੋਈ ਹੈ। ਉਹਦੇ ਕੰਟੀਨਿਊਸ਼ਨ ਦੇ ਵਿੱਚ ਸ੍ਰੀ ਦਾਇਮਾ ਹਰੀਸ਼ ਕੁਮਾਰ ਐਸਐਸਪੀ ਗੋਦਾਸਪੁਰ ਦੀ ਯੋਗ ਅਗਵਾਈ ਦੇ ਵਿੱਚ ਇੰਸਪੈਕਟਰ ਸੀਹੀ ਹੈ कपल कौशल ਜੀ ਨੇ ਆਪਣੀ ਸਮੇਤ ਪੁਰਸ ਪਾਰਟੀ ਇਨਫਰਮੇਸ਼ਨ ਦੇ ਆਧਾਰ ਤੇ ਜਿਹੜੇ ਹੈਗਾ ਲੋਕਲ ਏਰੀਏ 'ਚ ਰੇਡ ਕੀਤੀ ਸੀ ਦਰਾਨੇ ਰੇਡ ਇਹਨਾਂ ਨੇ ਵਿਸ਼ਾਲ ਸ਼ਰਮਾ ਪੁੱਤਰ ਜਗਦੀਸ਼ ਰਾਜ ਵਾਸੀ 25 ਕਲੋਨੀ ਆਈਟੀਓ ਗੁਰਦਾਸਪੁਰ ਚੇਤਨ ਓਰੀ ਪੁੱਤਰ ਜੁਵਿੰਦਰ ਕੁਮਾਰ ਵਾਸੀ ਸੰਗਲਪੁਰਾ ਰੋਲ ਗੁਰਦਾਸਪੁਰ ਮੱਖੋ ਪੁੱਤਰ ਜੀਤਰਾਮ ਵਾਸੀ ਮਹੱਲਾ ਸੰਗਲਪੁਰਾ ਗੁਰਦਾਸਪੁਰ ਅਤੇ ਲਖਵਿੰਦਰ ਸਿੰਘ ਸਿੰਧ ਪੁੱਤਰ ਕਰਮਚੰਦ ਵਾਸੀ ਗਲੀ ਨੰਗਲ ਕਲੋਨੀ ਨੰਗਲ ਕੋਟਲੀ ਗੁਰਦਾਸਪੁਰ ਜੋ ਕਿ ਤਾਸ਼ ਦੇ ਪਤੇ ਤੇ ਨੋਰ ਪੈਸੇ ਲਾ ਕੇ ਇਹ ਜੂਆ ਖੇਡੇ ਸੀ ਇਹਨਾਂ ਨੂੰ ਮੌਕੇ ਤੋਂ ਕਾਬੂ ਕੀਤਾ ਗਿਆ ਕਾਬੂ ਕਰਕੇ ਇਹਨਾਂ ਤੋਂ ਤਲਾਸ਼ੀ ਲਈ ਗਈ ਪ੍ਰੋਪਰ ਇਨਰੀ ਮੌਕੇ ਵੀਡੀਓਗ੍ਰਾਫੀ ਕਰਾਈ ਗਈ ਨਰਾਨੇ ਵੀਡੀਓਗ੍ਰਾਫੀ ਜਾਂ ਤਲਾਸ਼ੀ ਦਰਾਨਿਆਂ ਕੋਲ 5,28,300 ਰੁਪਏ ਇਹਨੇ ਭਾਰਤੀ ਕਰੰਸੀ ਨੋਟ ਕੈਸ਼ बरामद ਹੋਇਆ ਜਿੱਥੇ ਇਹਨਾਂ ਮੌਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਮਾਰਵਿਚ ਮਕਦਮਾ ਨੰਬਰ 96 ਮਿਤੀ 13/02/2024 ਅੰਦਰ ਸੈਕਸ਼ਨ ਗੈਂਬਲਿੰਗ 13A ਗੈਂਬਲਿੰਗ ਐਕਟ ਤਹਿਤ ਕੀਤਾ ਤਨਸਿਟੀਕ ਦਾਸਪੁਰ ਵਿੱਚ ਤੇ ਉਹ ਫਰਦਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਜਿਹੜੇ ਲੋਕ ਹੈਗੇ ਨੇ ਕੀ ਕੰਮ ਕਰਦੇ ਨੇ ਉਤਾ ਕੀ ਕੰਮ ਕਰਦੇ ਹੈ ਕਿਸੇ ਲਾ। ਇਹ ਲੋਕਲ ਵੈਸੇ ਕੋਈ ਕਪੜੇ ਦਾ ਕੰਮ ਕਰਦਾ ਕੋਈ ਪੂਰੀ ਰੇੜੀ ਫੜੀ ਦਾ ਕੰਮ ਕਰਦਾ ਹੈ। ਹੋਰ ਇਹਨਾਂ ਦਾ ਛੋਟਾ-ਮੋਟਾ ਕਾਰੋਬਾਰ ਹੈਗਾ। ਜਿਹੜੇ ਕੋਈ ਪਹਿਲਾਂ ਨੂੰ ਤੋਂ ਮਾਮਲੇ ਕਰਦੇ ਜੀ ਕਿਸੇ ਕੰਮ ਦੇ। ਨਹੀਂ ਅਸੀਂ ਹੋਰ ਇਸ ਫਰਦਰ ਅਸੀਂ ਇਹਨਾਂ ਦੇ ਐਡਰੈਸ ਕਰਕੇ ਇਹਨਾਂ ਨੂੰ ਫਰਮਾਨ ਲਵਾਵਾਂਗੇ ਫਰਦਰ ਕੋਸ਼ਿਸ਼ ਕਰਾਂਗੇ। ਜਿਹੜੀ ਜਗ੍ਹਾ ਤੇ ਖੇਡ ਰਹੇ ਸੀ ਉਹ ਜਗ੍ਹਾ ਕਿਦੀ ਸੀ ਉਹ ਕੁਛ ਨਹੀਂ ਕੀਤੀ। ਉਹ ਜਗ੍ਹਾ ਲੋਕਲ ਹੀ ਕਿਤੇ ਟਿਕਾਣਿਆਂ ਤੋਂ ਲੁਕਸ਼ਿਕ ਕੇ ਜਿਨਕਿ ਬੇਵਾਦ ਜਾਂ ਕਿਸੇ ਹੋਰ ਜਗ੍ਹਾ ਤੇ ਖੇ ਤੇ ਜਗਾ ਜਿਹੜੀ ਹੈਗੀ ਹੈ ਪਲੇਸ ਨਹੀਂ ਦੱਸਦੇ ਪ੍ਰੋਪਰ ਇਹ ਸਿਰਫ ਜਵਾਰੀ ਨੇ ਕਿ ਜਿਆ ਡੜਾ ਸੱਟਾ ਜਾਂ ਹੋਊਗਾ ਬੈਡ ਕੂਟ ਵੀ ਲੋਕ ਦੇ ਤੱਕ ਪਹਚਾਣੇ ਇਹ ਜੁਬਾ ਹੀ ਖੇਡਦੇ ਨੇ ਲੋਕ ਟੋਟਲ ਕਿੰਨੀ ਹੁੰਦਾ ਕਿਤਾ ਕਿਤੇ ਇਹ ਚ ਚਾਰ ਮਹੀਨੇ ਰੈਸਟ ਹੋਏ ਨੇ ਹੁੰਦਾ